ਤੁਸੀਂ ਵੇਖ ਰਹੇ ਹੋ Sanjh Vichara di। ਗੱਲ ਕਰੀਏ ਪਟਿਆਲਾ ਦੇ ਵਿੱਚ ਇਸ ਵੇਲੇ ਅ, ਜਿਹੜਾ ਵੋਟਾਂ ਦਾ ਮਾਹੌਲ ਹੈ ਪੂਰਾ ਗਰਮਾਇਆ ਹੋਇਆ ਹੈ। ਲੋਕ ਸਭਾ ਚੋਣਾਂ ਜਿਹੜੀ ਹੈਗੇ ਨੇ ਬਸ ਕੁਛ ਹੀ ਦਿਨਾਂ ਦੇ ਵਿੱਚ ਸਿਰ 'ਤੇ ਆ ਗਈਆਂ ਨੇ ਤੇ ਲੋਕ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਨ ਆਉਣਗੇ। ਉਹ ਸਭ ਦੇ ਵਿੱਚ ਸਾਰੇ ਜਿਹੜੇ ਕੈਂਡੀਡੇਟ ਨੇ ਜਿੱਥੇ ਪ੍ਰਚਾਰ ਵਿੱਚ ਜੁੜੇ ਹੋਏ ਨੇ, ਲੇਕਿਨ ਉਹਨਾਂ ਸਾਰੇ ਕੈਂਡੀਡੇਟਾਂ 'ਚ ਇੱਕ ਕੈਂਡੀਡੇਟ ਇਹੋ ਜਿਹਾ ਦਿਖਿਆ ਜਿਹੜਾ ਪ੍ਰਚਾਰ ਦੇ ਵਿੱਚੋਂ ਸਮਾਂ ਕੱਢ ਕੇ ਬਾਬਾ ਆਲਾ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਸੀਗਾ। ਅਮੂਮਨ ਪਟਿਆਲਾ ਰਿਆਸਤ ਦੇ ਜਿਹੜੇ ਲੋਕ ਹੈਗੇ ਨੇ ਉਹ ਦਰਸ਼ਨ ਕਰਨ ਪਹੁੰਚਦੇ ਨੇ, ਲੇਕਿਨ ਇਹ ਚਿਹਰਾ ਨਵਾਂ ਹੈ ਜਿਹੜਾ ਦਰਸ਼ਨ ਕਰਨ ਵਾਸਤੇ ਪਹੁੰਚਿਆ ਸੀਗਾ। ਅ, ਇੱਕ ਨਾਮ ਬੜਾ ਸੁਣਿਆ ਹੋਣਾ ਤੁਸੀਂ, ਨੰਨਾ ਆ ਗਿਆ ਨੰਨਾ ਛਾ ਗਿਆ। ਉਹੀ ਨੰਨਾ ਇੱਥੇ ਪਹੁੰਚਿਆ ਸੀਗਾ ਦਰਸ਼ਨ ਕਰਨ ਵਾਸਤੇ। ਗੱਲਬਾਤ ਕਰਦੀ ਆ। ਨੰਨਾ ਜੀ, ਬਾਬਾ ਆਲਾ ਦੀ ਜੋਤ ਦੇ ਦਰਸ਼ਨ ਕਰਨ ਆਏ ਸੀ, ਦਰਸ਼ਨ ਹੋ ਗਏ?
ਦੇਖੋ ਜੀ, ਮੈਂ ਤਾਂ ਅੱਜ ਬੜੀ ਹੀ ਆਸ ਲੈ ਕੇ ਅੱਜ ਪਟਿਆਲਾ ਕਿਲ੍ਹਾ ਮੁਬਾਰਕ ਦੇ ਵਿੱਚ ਪਹੁੰਚਿਆ ਸੀਗਾ ਕਿ ਮੈਂ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਕੇ ਆਵਾਂਗਾ, ਕਿਉਂਕਿ ਮੈਂ ਸੁਣਿਆ ਸੀਗਾ ਕਿ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਮਹਿਲਾਂ ਵਾਲੇ ਹੀ ਕਰ ਪਾਉਂਦੇ ਨੇ ਅਤੇ ਆਮ ਇਨਸਾਨ ਜਿਹੜਾ ਉਹ ਨਹੀਂ ਕਰ ਪਾਉਂਦਾ। ਪਰ ਮੈਂ ਸੋਚਿਆ ਜੇ ਮੈਂ ਵੀ ਇਲੈਕਸ਼ਨ ਲੜ ਰਿਹਾ ਤਾਂ ਮੈਂ ਵੀ ਜ਼ਰੂਰ ਦਰਸ਼ਨ ਕਰਕੇ ਆਵਾਂਗਾ। ਪਰ ਇੱਥੇ ਆਉਣ 'ਤੇ ਮੈਨੂੰ ਜਦੋਂ ਮੈਂ ਦਰਸ਼ਨ ਕਰਨ ਲਈ ਗੇਟ ਤੋਂ ਅੰਦਰ ਵੜਿਆ ਤਾਂ ਮੈਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ ਸਿਕਿਉਰਿਟੀ ਵਾਲੇ ਵੱਲੋਂ। ਉਹਨਾਂ ਨੇ ਮੈਨੂੰ, ਮੈਂ ਉਹਨਾਂ ਤੋਂ ਜਦ ਕਾਰਨ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਉੱਪਰੋਂ ਜਾ ਕੇ ਪਰਮਿਸ਼ਨ ਲੈਣੀ ਪਏਗੀ। ਜਦ ਅਸੀਂ ਉੱਪਰ ਇਹਨਾਂ ਦੇ ਆਫਿਸ 'ਚ ਗਏ ਤਾਂ ਉਹ ਸਾਨੂੰ ਕਹਿੰਦੇ ਕਿ ਤੁਹਾਨੂੰ ਡੀ ਸੀ ਆਫਿਸ 'ਚੋਂ। ਤਾਂ ਮੈਂ ਇਹਨਾਂ ਮਹਿਲਾਂ ਵਾਲਿਆਂ ਨੂੰ ਜਾਂ ਇਹ ਵੱਡੇ ਲੀਡਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੂੰਗਾ ਕਿ ਜਿਹੜਾ ਬਾਬਾ ਆਲਾ ਸਿੰਘ ਜੀ ਦਾ ਦਰਬਾਰ ਹੈ, ਚਲੋ ਤੁਸੀਂ ਇਹ ਦਰਬਾਰ ਲਗਾ ਲਓ, ਕੋਈ ਵੀ ਦਰਬਾਰ ਹੈ, ਜਦੋਂ ਆਪਾਂ ਕਿਤੇ ਦਰਸ਼ਨ ਕਰਨ ਜਾਂਦੇ ਹਾਂ ਉੱਥੇ ਕੋਈ ਪਾਬੰਦੀ ਨਹੀਂ ਹੁੰਦੀ। ਤਾਂ ਮੈਂ ਪਹਿਲੀ ਵਾਰ ਦੇਖਿਆ ਕਿ ਆਲਾ ਸਿੰਘ ਬਾਬਾ ਆਲਾ ਸਿੰਘ ਜੀ ਦੇ ਦਰਬਾਰ 'ਤੇ ਬਿਨਾਂ ਪਰਮਿਸ਼ਨ ਤੋਂ ਦਰਸ਼ਨ ਨਹੀਂ ਹੁੰਦੇ ਗੇ। ਇਹ ਮੈਂ ਕਦੀ ਸੁਣਿਆ ਨਹੀਂ ਗਾ, ਪਹਿਲੀ ਵਾਰ ਸੁਣਿਆ। ਤਾਂ ਨੰਨੇ ਨੂੰ ਬੜਾ ਦੁੱਖ ਲੱਗਿਆ। ਅਤੇ
ਤੁਹਾਡੇ ਮੁਤਾਬਿਕ ਇਹ ਪਹਿਲਾ ਸਥਾਨ ਹੈਗਾ ਧਾਰਮਿਕ ਜਿੱਥੇ ਬਿਨਾਂ ਪਰਮਿਸ਼ਨਾਂ ਤੋਂ ਤੁਸੀਂ ਦਰਸ਼ਨ ਨਹੀਂ ਕਰ ਸਕਦੇ?
ਬਿਲਕੁਲ ਜੀ, ਇਹ ਪਹਿਲਾ ਸਥਾਨ ਹੀ ਹੈ। ਨੰਨਾ ਜਿੱਥੇ ਵੀ ਗਿਆ ਕੋਈ ਰੋਕ ਟੋਕ ਨਹੀਂ ਹੁੰਦੀ, ਹਰ ਦਰਬਾਰ ਖੁੱਲ੍ਹਾ ਹੁੰਦਾ, ਹਰ ਆਮ ਜਨਤਾ ਲਈ ਹੁੰਦਾ, ਚਾਹੇ ਉਹ ਛੋਟਾ ਹੋਵੇ ਵੱਡਾ ਹੋਵੇ, ਉਹਦੇ ਲਈ ਖੁੱਲ੍ਹਾ ਹੁੰਦਾ ਔਰ ਅਸੀਂ ਦਰਸ਼ਨ ਕਰ ਪਾਉਂਦੇ ਹਾਂ। ਪਰ ਮੈਂ ਜਿਹੜੀ ਆਸ ਨਾਲ ਆਇਆ ਸੀਗਾ, ਪਰ ਚਲੋ ਕੋਈ ਗੱਲ ਨਹੀਂ, ਪਰਮਾਤਮਾ ਬਾਬਾ ਆਲਾ ਸਿੰਘ ਜੀ ਨੂੰ ਜੋ ਮਨਜ਼ੂਰ ਹੋਏਗਾ, ਅਸੀਂ ਬਾਬਾ ਆਲਾ ਸਿੰਘ ਜੀ ਦੇ ਬਾਹਰੋਂ ਹੀ ਦਰਸ਼ਨ ਕਰ ਲਏ, ਸਾਨੂੰ ਅੰਦਰ ਤਾਂ ਜਾਣ ਨਹੀਂ ਦਿੱਤਾ ਗਿਆ।
ਤੁਸੀਂ ਇੱਥੇ ਇਸੇ ਇਸੇ ਜਗ੍ਹਾ ਤੇ ਬਾਹਰ ਦੇ ਉੱਪਰ ਬ- ਦਰਸ਼ਨ ਕਰ ਲਏ, ਬਾਹਰ ਵੈਸੇ ਖੁੱਲ੍ਹਾ, ਤੁਸੀਂ ਦੁਬਾਰਾ ਕੋਸ਼ਿਸ਼ ਕੀਤੀ ਹੈ ਪੁੱਛਣ ਦੀ?
ਬਿਲਕੁਲ ਜੀ, ਅਸੀਂ ਕੋਸ਼ਿਸ਼ ਕੀਤੀ ਹੈ, ਉਹ ਕਹਿੰਦੇ ਕਿ ਪਰਮਿਸ਼ਨ ਤੋਂ ਬਿਨਾਂ ਅਸੀਂ ਅੰਦਰ ਤੁਹਾਨੂੰ ਨਹੀਂ ਆਉਣ ਦਾਂਗੇ।
ਜੀ।
ਅਤੇ
ਅ, ਕਿੰਨੀ ਕਿੰਨੀ ਕੁ ਦੂਰੀ ਤੇ ਹੈਗੀ ਜੋਤ, ਕੁਛ ਪਤਾ ਲੱਗਾ?
ਨਹੀਂ, ਮੈਂ ਤਾਂ ਦੇਖੋ ਜੀ ਪਹਿਲੀ ਵਾਰ ਆਇਆ ਸੀ, ਅੰਦਰ ਜਾਂਦਾ ਤਾਂ ਪਤਾ ਲੱਗਦਾ। ਕਹਿੰਦੇ ਐ ਬਾਬਾ ਆਲਾ ਸਿੰਘ ਜੀ ਦੀ ਜਿਹੜੀ ਜੋਤ ਹੈ ਚੌਵੀ ਘੰਟੇ ਚੱਲਦੀ ਹੈ। ਅਤੇ ਬੜੀ ਇੱਛਾ ਨਾਲ ਆਏ ਸੀਗੇ, ਚਲੋ ਕੋਈ ਗੱਲ ਨਹੀਂ, ਦੂਰ ਤੋਂ ਹੋ ਗਏ। ਬਾਬਾ ਆਲਾ ਸਿੰਘ ਜੀ ਸਾਡੀ ਜਿਹੜੀ ਹੈ ਪ੍ਰਵਾਨ ਕਰਨਗੇ ਅਤੇ ਅਸੀਂ ਵੀ ਇਹਨਾਂ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਚੋਣ ਲੜ ਰਹੇ ਹਾਂ ਅਤੇ ਅਸੀਂ ਵੱਡੀ ਲੀਡ ਨਾਲ ਜਿੱਤ ਕੇ ਜਾਈਏ।
ਤੁਸੀਂ ਜਿੱਤ ਦੀ ਗੱਲ ਕਰੀਏ ਤੇ ਜਿੱਥੇ ਤੁਸੀਂ ਦਰਸ਼ਨ ਕਰਨ ਆਏ, ਇੱਥੇ ਰਾਜਸੀ ਪਰਿਵਾਰ ਦਰਸ਼ਨ ਕਰਦਾ ਹੈਗਾ ਤੇ ਉਹ ਵੀ ਇਲੈਕਸ਼ਨਾਂ 'ਚ ਖੜ੍ਹੇ ਨੇ, ਲੱਗਦਾ ਕਿ ਮੁਕਾਬਲਾ ਉਹਨਾਂ ਨਾਲ ਹੈਗਾ?
ਬਿਲਕੁਲ ਜੀ, ਦੇਖੋ ਮੁਕਾਬਲਾ ਤਾਂ ਵੈਸੇ ਮੈਂ ਸਮਝਦਾ ਨਹੀਂ, ਕਿਉਂਕਿ ਜਿਹੜੇ ਮਹਿਲਾਂ ਵਾਲੇ ਨੇ ਇਹ ਚਾਰ ਵਾਰ ਐਮ ਪੀ ਰਹਿ ਚੁੱਕੇ ਨੇ, ਜਨਤਾ ਇਹਨਾਂ ਤੋਂ ਪੂਰੀ ਬੁਰੀ ਤਰ੍ਹਾਂ ਨਾਰਾਜ਼ ਹੈ। ਤਾਂ ਐਤਕੀ ਜਨਤਾ ਨੇ ਮਨ ਬਣਾ ਲਿਆ ਕਿ ਆ ਗਿਆ ਨੰਨਾ, ਛਾ ਗਿਆ ਨੰਨਾ, ਔਰ ਜਨਤਾ ਪੂਰਾ ਮਨ ਬਣਾਈ ਬੈਠੀ ਹੈ ਕਿ ਐਤਕੀ ਨੰਨੇ ਨੂੰ ਹੀ ਅਸੀਂ ਅੱਗੇ ਲੈ ਕੇ ਆਉਣਾ ਔਰ ਨੰਨਾ ਬਹੁਤ ਅੱਗੇ ਵੀ ਜਾ ਰਿਹਾ। ਔਰ ਦੂਜਾ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਜਿਹੜੇ ਇਹ ਮਹਿਲਾਂ ਵਾਲੇ ਨੇ, ਇਹ ਇੰਨੇ ਘਬਰਾ ਚੁੱਕੇ ਨੇ ਕਿ ਇਹਨਾਂ ਨੂੰ ਇੱਥੇ ਤੱਕ ਨੌਬਤ ਆ ਗਈ ਹੈ ਕਿ ਨੰਨੇ ਦੀ ਇੱਕ ਛੋਟੀ ਜਿਹੀ ਕਲੋਨੀ ਹੈ, ਤਾਂ ਮਹਿਲਾਂ ਵਾਲੇ ਅੱਜ ਨੰਨੇ ਦੀ ਇੱਕ ਛੋਟੀ ਜਿਹੀ ਕਲੋਨੀ ਯਾਨੀ ਨੰਨੇ ਦੇ ਘਰ ਦੇ ਕੋਲ ਇੱਕ ਵੱਡਾ ਜਲਸਾ ਕਰਨ ਜਾ ਰਹੇ ਨੇ ਸ਼ਾਮ ਨੂੰ ਤਿੰਨ ਵਜੇ। ਤਾਂ ਮੈਂ ਬਿਲਕੁਲ ਕਹਿਣਾ ਚਾਹੂੰਗਾ ਕਿ ਇਹ ਬਿਲਕੁਲ ਘਬਰਾਏ ਹੋਏ ਨੇ, ਨਹੀਂ ਤਾਂ ਐਡੇ ਵੱਡੇ ਵੱਡੇ ਲੀਡਰਾਂ ਨੂੰ ਵੱਡੀਆਂ ਵੱਡੀਆਂ ਰੈਲੀਆਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੇਨ ਜਗ੍ਹਾ 'ਤੇ ਕਰਨੇ ਚਾਹੀਦੇ, ਇੱਕ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਅੱਜ ਇਹਨਾਂ ਨੂੰ ਇੰਨੀ ਨੌਬਤ ਆ ਗਈ ਹੈ ਕਿ ਨੰਨੇ ਦੇ ਘਰ ਦੀ ਗਲੀ ਵਿੱਚ ਆ ਕੇ ਰੈਲੀ ਕਰਨੀ ਪੈ ਰਹੀ ਹੈ।
ਲੱਗਦਾ ਕਿ ਤੁਹਾਡੀ ਜਿਹੜੀ ਖਿੱਚ ਹੈਗੀ ਹੈ ਮਹਿਲਾ ਵਾਲਿਆਂ ਤੱਕ ਪਹੁੰਚ ਚੁੱਕੀ ਹੈ?
ਬਿਲਕੁਲ ਪਹੁੰਚ ਚੁੱਕੀ ਹੈ, ਘਬਰਾਏ ਹੋਏ ਨੇ, ਇਹਨਾਂ ਨੂੰ ਹੁਣ ਲੱਗਿਆ ਹੋਇਆ ਵੀ ਕੀ ਬਣੂਗਾ। ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਵੀ ਕਿਤੇ ਨਾ ਕਿਤੇ ਨੰਨੇ ਨੂੰ ਸਮਝਾ ਲਈਏ, ਬਿਠਾ ਲਈਏ, ਪਰ ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਕਹਿੰਦਾ ਆਇਆ, ਕਿਉਂਕਿ ਮੈਂ ਜਨਤਾ ਨੂੰ ਧੋਖਾ ਨਹੀਂ ਦੇ ਸਕਦਾ। ਮੈਂ ਜਨਤਾ ਨੂੰ ਪਹਿਲੇ ਦਿਨ ਤੋਂ ਕਹਿਤਾ ਸੀ ਕਿ ਨੰਨਾ ਨਾ ਤੇ ਦਬੇਗਾ, ਨਾ ਨੰਨਾ ਕਿਸੇ ਲਾਲਚ ਆਏਗਾ, ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ।
ਤੁਸੀਂ ਕਹਿ ਰਹੇ ਕਿ ਤੁਹਾਡੇ ਤੱਕ ਪਹੁੰਚਾਂ ਆ ਰਹੀਆਂ ਨੇ, ਕਿਸ ਤਰ੍ਹਾਂ ਦੀ ਪਹੁੰਚ ਆਈ ਹੈ, ਕਿਹੜੇ ਕਿਹੜੇ ਲੀਡਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਸਾਰੀ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਮੈਨੂੰ ਮੇਰੇ ਯਾਰਾਂ ਮਿੱਤਰਾਂ ਦੇ ਥਰੂ ਜਾਂ ਮੇਰੇ ਰਿਸ਼ਤੇਦਾਰਾਂ ਦੇ ਥਰੂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੇਰੇ ਕੋਲ ਜਦ ਵੀ ਕੋਈ ਆਣ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਨੰਨਾ ਉਹਨਾਂ ਨੂੰ ਪਹਿਲਾਂ ਹੀ ਚੁੱਪ ਕਰਾ ਦਿੰਦਾ ਵੀ ਇਸ ਮੈਟਰ 'ਤੇ ਨੰਨਾ ਕੋਈ ਗੱਲ ਨਹੀਂ ਕਰੇਗਾ, ਕਿਉਂਕਿ ਨੰਨੇ ਨੇ ਜੋ ਠਾਣ ਲਿਆ ਨੰਨਾ ਉਹ ਕਰਕੇ ਰਹੇਗਾ। ਔਰ ਨੰਨਾ ਵੈਸੇ ਵੀ ਮੈਂ ਇਹਨਾਂ ਨੂੰ ਇਹ ਕਹੂੰਗਾ, ਅੱਗੇ ਵੀ ਜੇ ਇਹਨਾਂ ਦੀ ਸੋਚ ਹੈ, ਜੇ ਹੁਣ ਇੱਕ ਦੋ ਦਿਨ ਜਿਹੜੇ ਰਹਿ ਗਏ ਨੇ, ਤਾਂ ਮੈਂ ਕਹੂੰਗਾ ਕਿ ਜੇ ਹੋ ਸਕੇ ਤਾਂ ਇਹ ਨੰਨੇ ਦੇ ਸਮਰਥਨ 'ਚ ਆ ਕੇ ਬਹਿ ਜਾਣ ਤਾਂ ਜ਼ਿਆਦਾ ਵਧੀਆ ਹੋ ਜਾਊਗਾ।
ਸੋ ਦੇਖੋ ਜੀ, ਬੜਾ ਵੱਡਾ ਚੈਲੰਜ ਕਰਤਾ ਨੰਨਾ ਜੀ ਨੇ ਕਿ ਜਿਹੜੇ ਵੱਡੇ ਵੱਡੇ ਧੁਰੰਧਰ ਹੁਣ ਤੱਕ ਹਿੱਕ ਠੋਕਦੇ ਸੀਗੇ ਕਿ ਜਿੱਤ ਸਾਡੀ ਹੈ, ਤੇ ਉਹਨਾਂ ਨੂੰ ਖੁੱਲ੍ਹਾ ਸੱਦਾ ਦੇਤਾ ਨੰਨਾ ਜੀ ਨੇ ਕਿ ਮੇਰੇ ਸਮਰਥਨ 'ਚ ਆ ਕੇ ਬਹਿ ਜਾਓ। ਕਿਹੜੇ ਕਿਹੜੇ ਲੀਡਰ ਨੂੰ ਖਾਸ ਤੌਰ ਤੇ ਨਾਲ ਦੇਖਣਾ ਚਾਹੁੰਦੇ ਹੋ?
ਦੇਖੋ, ਮੈਂ ਕਾਂਗਰਸ, ਆਪ ਤੇ ਬੀਜੇਪੀ ਤੇ ਅਕਾਲੀ ਦਲ ਨੂੰ, ਚਾਰੋਂ ਲੀਡਰਾਂ ਨੂੰ ਇਹ ਕਹਿ ਦੂੰਗਾ ਕਿ ਤੁਸੀਂ ਸ਼ਾਂਤ ਹੋ ਕੇ ਹੁਣ ਬਹਿ ਜਾਓ, ਨੰਨਾ ਬਹੁਤ ਅੱਗੇ ਜਾ ਰਿਹਾ, ਤੁਹਾਡੀ ਇੱਜ਼ਤ ਇਸ 'ਚ ਬਚ ਜੂਗੀ, ਨੰਨਾ ਤੁਹਾਨੂੰ ਅਹੁਦੇ ਦਵਾ ਦੇਗਾ, ਤੁਸੀਂ ਮੇਰੇ ਸਮਰਥਨ 'ਚ ਆ ਕੇ ਬਹਿ ਜਾਓ।
ਅਹੁਦੇ ਦਵਾ ਦੋਗੇ ਤੇ ਜੇਕਰ ਤੁਹਾਡੇ ਕੋਲ ਆ ਜਾਂਦੇ ਨੰਨਾ ਜੀ, ਫਿਰ ਚਾਹ ਪਿਲਾਉਣਗੇ ਇਹਨਾਂ ਨੂੰ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ, ਇੱਜ਼ਤ ਮਾਨ ਹੋਏਗਾ, ਚਾਹ ਕਿਆ ਕੌਫੀ ਸਭ ਕੁਝ ਪਿਲਾਵਾਂਗੇ, ਪੂਰੀ ਇੱਜ਼ਤ ਕਰਾਂਗੇ ਜੀ।
ਇਹ ਗੱਲਬਾਤ ਇੱਕ ਨਿੱਜੀ ਕਰਦੇ ਹੈਗੇ ਆ। ਜਦੋਂ ਚੋਣ ਪ੍ਰਚਾਰ 'ਚ ਜਾਣਾ ਹੁੰਦਾ ਹੈਗਾ, ਉਦੋਂ ਆਪਣੇ ਕੰਮਕਾਜ ਸਾਰੇ ਛੁੱਟ ਜਾਂਦੇ ਨੇ। ਨੰਨਾ ਜੀ ਵੀ ਕੰਮਕਾਜ ਵਾਲੇ ਨੇ, ਰੋਜ਼ਾਨਾ ਕਮਾ ਕੇ ਖਾਣ ਵਾਲੇ ਨੇ, ਉਹ ਰੁਜ਼ਗਾਰ ਵੀ ਰੁਕਿਆ ਹੋਣਾ, ਉਹਦੇ ਕਰਕੇ ਪਰਿਵਾਰਕ ਮੈਂਬਰਾਂ ਨੇ ਜਾਂ ਨਾਲ ਦੇ ਨੇ ਕਿਹਾ ਨਹੀਂ ਕਿ ਵੀ ਨੰਨਾ ਯਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ?
ਬਿਲਕੁਲ, ਮੈਨੂੰ ਮੇਰੇ ਸਾਥੀਆਂ ਨੇ ਇੱਕ ਵਾਰ ਤਾਂ ਮੈਨੂੰ ਬਹੁਤ ਜ਼ੋਰ ਪਾਇਆ ਸੀਗਾ ਕਿ ਨੰਨਾ ਜੀ, ਤੇਰਾ ਤਾਜ਼ਾ ਕੰਮ ਹੈ, ਕਿਉਂਕਿ ਮੇਰੇ ਇੱਕ ਛੋਟੀ ਜਿਹੀ ਚਾਹ ਦੀ ਕੰਟੀਨ ਹੈ ਸਕੂਲ ਦੇ ਵਿੱਚ, ਇੱਕ ਟੇਬ ਉਹ ਦੁਕਾਨ ਵੀ ਨਹੀਂ ਹੈ, ਖੋਖਾ ਵੀ ਨਹੀਂ ਹੈ, ਇੱਕ ਸਿਰਫ ਟੇਬਲ ਦੇ ਉੱਤੇ ਕੰਟੀਨ ਲੱਗਦੀ ਹੈ ਚਾਹ ਦੀ, ਅਤੇ ਨੰਨੇ ਦਾ ਪੰਜਾਹ ਗੱਜ ਦਾ ਮਕਾਨ ਹੈ ਜਿਹੜਾ। ਤਾਂ ਮੈਨੂੰ ਮੇਰੇ ਚਾਹਣ ਵਾਲਿਆਂ ਨੇ ਬੜਿਆਂ ਨੇ ਪਹਿਲੇ ਤਾਂ ਮੈਨੂੰ ਬਹੁਤ ਸਮਝਾਇਆ ਸੀਗਾ ਕਿ ਨੰਨਾ ਜੀ, ਕਿੱਥੇ ਤੁਸੀਂ ਚੱਕਰਾਂ 'ਚ ਪੈ ਰਹੇ ਹੋ, ਇਹ ਕੋਈ ਛੋਟਾ ਇਲੈਕਸ਼ਨ ਨਹੀਂ ਹੈ, ਬਹੁਤ ਵੱਡਾ ਇਲੈਕਸ਼ਨ ਹੈ। ਤਾਂ ਮੈਂ ਆਪਣੇ ਸਾਥੀਆਂ ਨੂੰ ਇਹ ਕਿਹਾ ਸੀ, ਦੇਖੋ, ਇਹ ਚੋਣ ਨੰਨਾ ਨਹੀਂ ਲੜ ਰਿਹਾ ਹੈਗਾ, ਇਹ ਨੰਨੇ ਨੂੰ ਪਰਮਾਤਮਾ ਵੱਲੋਂ ਆਵਾਜ਼ ਆਈ ਹੈ, ਅਤੇ ਜੇ ਨੰਨੇ ਨੂੰ ਪਰਮਾਤਮਾ ਵੱਲੋਂ ਆਵਾਜ਼ ਆਈ ਹੈ, ਇਸ 'ਚ ਵੀ ਕੋਈ ਭਲਾਈ ਹੈ। ਜੇ ਨੰਨੇ ਨੂੰ ਪਰਮਾਤਮਾ ਵੱਲੋਂ ਆਵਾਜ਼ ਆ ਕੇ ਆਪਣੇ ਹਲਕੇ ਲਈ, ਆਪਣੇ ਲੋਕ ਸਭਾ ਪਟਿਆਲਾ ਲਈ ਕੁਝ ਕਰਨ ਦਾ ਮੌਕਾ ਮਿਲੇਗਾ ਤਾਂ ਨੰਨਾ ਜ਼ਰੂਰ ਕਰੇਗਾ। ਇਸ ਕਰਕੇ ਨੰਨਾ ਚੋਣ ਜ਼ਰੂਰ ਲੜੇਗਾ। ਔਰ ਨੰਨੇ ਨੂੰ, ਹਾਂ, ਇਹ ਬਿਲਕੁਲ ਗੱਲ ਹੈ ਕਿ ਨੰਨੇ ਕੋਲ ਕੋਈ ਖਰਚਾ ਨਹੀਂ ਹੈ, ਕੋਈ ਪੈਸਾ ਨਹੀਂ ਹੈ, ਨਾ ਨੰਨਾ ਕਰ ਰਿਹਾ ਕੋਈ ਖਰਚਾ। ਨੰਨੇ ਦਾ ਜਿਹੜਾ ਮਾੜਾ ਮੋਟਾ ਕੋਈ ਖਰਚਾ ਹੈਗਾ ਵੀ ਹੈ ਤਾਂ ਉਹ ਨੰਨੇ ਦੇ ਜਿਹੜੇ ਵੋਟਰ ਅਤੇ ਸਪੋਰਟਰ ਹੈ, ਉਹ ਡਟ ਕੇ ਨੰਨੇ ਦਾ ਸਾਥ ਦੇ ਰਹੇ ਨੇ ਅਤੇ ਉਹੀ ਕਰ ਰਹੇ ਨੇ।
ਬਿਲਕੁਲ, ਨੰਨਾ ਜੀ ਲੱਗੇ ਹੋਏ ਨੇ ਚੋਣ ਪ੍ਰਚਾਰ 'ਚ ਤੇ ਕਹਿਣਾ ਕਿ ਜਲਦ ਹੀ ਅ, ਜਿਹੜਾ ਹੈਗਾ ਤੁਸੀਂ ਨਤੀਜਾ ਨਤੀਜਾ ਵੇਖੋਗੇ ਕਿ ਕਿਸ ਤਰ੍ਹਾਂ ਨੰਨੇ ਦੀ ਜਿੱਤ ਹੁੰਦੀ ਹੈਗੀ ਹੈ। ਫੋਨ ਆ ਰਿਹਾ। ਤੋ ਇਸ ਦੇ ਵਿੱਚ ਨੰਨਾ ਜੀ, ਲਾਸਟ ਕੁਐਸਚਨ ਹੈ, ਜਦੋਂ ਪਹਿਲੇ ਦਿਨ ਚੁਣਾਵ ਸ਼ੁਰੂ ਸ਼ੁਰੂ ਹੋਇਆ ਸੀ ਤੇ ਅੱਜ ਦਾ ਦਿਨ, ਹੁਣ ਚੁਣਾਵ ਦਾ ਪ੍ਰਚਾਰ ਖਤਮ ਹੋਣ ਵਾਲਾ ਹੈ, ਇੰਨੇ ਸਮੇਂ ਦੇ ਵਿੱਚ ਲੋਕਾਂ ਦਾ ਪਿਆਰ ਕਹੀ ਜਾ ਮਿਲਿਆ, ਕਿੰਨਾ ਕੁ ਲੋਕ ਚਾਹ ਰਹੇ ਨੇ?
ਦੇਖੋ, ਜਦ ਮੈਂ ਪਹਿਲੇ ਦਿਨ ਮੇਰਾ ਐਲਾਨ ਹੋਇਆ ਸੀਗਾ ਕਿ ਨੰਨਾ ਜੀ ਪਟਿਆਲਾ ਲੋਕ ਸਭਾ ਤੋਂ ਆਜ਼ਾਦ ਚੁਣਾਵ ਲੜ ਸਕਦੇ ਨੇ, ਠੀਕ ਹੈ ਜੀ, ਉਦੋਂ ਤੋਂ ਉਹ ਲੜ ਸਕਦੇ ਨੇ ਸੀ, ਉਹ ਸਾਡੀ ਨਿਊਜ਼ 'ਚ ਖਬਰ ਲੱਗੀ ਸੀ, ਲੇਕਿਨ ਨੰਨੇ ਦਾ ਮਨ ਜਿਹੜਾ ਉਹ ਪੱਕਾ ਹੋ ਗਿਆ ਸੀਗਾ। ਅਤੇ ਮੈਂ ਕਹਿਣਾ ਚਾਹੂੰਗਾ ਕਿ ਪਹਿਲੇ ਦਿਨ ਤੋਂ ਮੈਨੂੰ ਸ਼ਾਇਦ ਮੇਰੇ ਮੁਹੱਲੇ ਦਾ ਵੀ, ਮੁਹੱਲੇ ਵਾਲੇ ਵੀ ਚੰਗੀ ਤਰ੍ਹਾਂ ਨਹੀਂ ਜਾਣਦੇ ਸੀਗੇ। ਅੱਜ ਉਹ ਇੱਕ ਮਹੀਨੇ ਦੇ ਅੰਦਰ ਅੰਦਰ ਨੰਨੇ ਨੂੰ ਜਿਹੜਾ ਹੈ, ਨੰਨੇ ਦਾ ਮੁਹੱਲਾ ਛੱਡੋ, ਨੰਨੇ ਦਾ ਰਾਜਪੁਰਾ ਛੱਡੋ, ਪਟਿਆਲਾ ਛੱਡੋ, ਪੰਜਾਬ ਛੱਡੋ, ਹਿੰਦੁਸਤਾਨ ਛੱਡੋ, ਇੰਡੀਆ ਛੱਡੋ, ਯਾਨੀ ਕਹਿਣ ਦਾ ਮਤਲਬ ਅੱਜ ਨੰਨੇ ਨੂੰ ਵਿਦੇਸ਼ਾਂ ਤੋਂ ਵੀ ਕੋਲ ਆ ਰਹੇ ਨੇ, ਵਿਦੇਸ਼ਾਂ ਵਿੱਚ ਵੀ ਨੰਨੇ ਦੇ ਚਰਚੇ ਹੋ ਰਹੇ ਨੇ ਜੀ।
ਬਿਲਕੁਲ ਜੀ, ਕਹਿੰਦੇ ਕਿ ਅਗਰ ਹੌਸਲਾ ਬੁਲੰਦ ਹੋ ਤਾਂ ਹਰ ਉਡਾਨ ਹੋ ਕਰਨਾ ਮੁਕੰਮਲ ਹੋਤੀ ਹੈ। ਵਹੀ ਜਿਹੜੀ ਉਡਾਨ ਇਹਨੇ ਭਰੀ ਸੀ ਨੰਨੇ ਨੇ, ਉਹ ਮੁਕੰਮਲ ਹੋਣ ਜਾ ਰਹੀ ਹੈ। ਤੇ ਜਦੋਂ ਸਿਖਰ ਤੇ ਪਹੁੰਚ ਜਾਓਗੇ, ਐਮਪੀ ਬਣ ਜਾਓਗੇ, ਫਿਰ ਲੋਕਾਂ ਨੂੰ ਇੱਦਾਂ ਹੀ ਮਿਲੋਗੇ ਜਿਵੇਂ ਹੁਣ ਮਿਲਦੇ ਹੋ, ਜਾਂ ਕਿ ਫਿਰ ਉਹੀ ਗੱਡੀ 'ਚ ਕਾਲੀ ਐਨਕਾਂ ਲਾ ਕੇ ਘੁੰਮੋਗੇ?
ਨਹੀਂ ਨਹੀਂ, ਦੇਖੋ, ਨੰਨੇ ਨੇ ਹਰ ਆਪਣੇ ਇੰਟਰਵਿਊ 'ਚ, ਹਰ ਆਪਣੇ ਭਾਸ਼ਣ 'ਚ ਨੰਨੇ ਨੇ ਆਪਣੇ ਵੋਟਰਾਂ ਅਤੇ ਸਪੋਰਟਰਾਂ ਨੂੰ ਵਾਅਦਾ ਕੀਤਾ ਹੈ ਕਿ ਨੰਨੇ ਨੂੰ ਕੋਈ ਮਹਿਲ ਨਹੀਂ ਚਾਹੀਦੇ ਗੇ, ਨਾ ਨੰਨਾ ਰਹੇਗਾ। ਠੀਕ ਹੈ, ਜੇ ਸਰਕਾਰੀ ਪ੍ਰੋਟੋਕਾਲ ਦੇ ਅੰਡਰ ਨੰਨੇ ਨੂੰ ਕੋਈ ਮਹਿਲ ਜਾਂ ਕੋਠੀ ਮਿਲਦੀ ਹੈ ਜਾਂ ਕੋਈ ਗੱਡੀਆਂ ਮਿਲਦੀਆਂ, ਨੰਨਾ ਉਹਨਾਂ ਨੂੰ ਯੂਜ਼ ਨਹੀਂ ਕਰੇਗਾ, ਉਹ ਕਾਗਜ਼ਾਂ ਤੱਕ ਸੀਮਿਤ ਰਹਿਣਗੇ। ਨੰਨਾ ਆਪਣੇ ਪੰਜਾਹ ਗਜ ਦੇ ਮਕਾਨ 'ਚ ਹੀ ਰਹੇਗਾ ਅਤੇ ਨੰਨੇ ਦਾ ਕੰਮ ਵੀ ਜਿਹੜਾ ਚਾਹ ਦਾ ਉਹ ਜਾਰੀ ਰਹੇਗਾ ਅਤੇ ਨੰਨਾ ਡਟ ਕੇ ਜਨਤਾ ਲਈ ਲੜੇਗਾ। ਅਤੇ ਜਨਤਾ ਲਈ ਲੜ ਕੇ ਨੰਨੇ ਦਾ ਇੱਕੋ ਇੱਕ ਵਾਅਦਾ ਹੈ ਕਿ ਨੰਨਾ ਕਦੀ ਵੀ ਲੋਕ ਸਭਾ ਦੇ ਵਿੱਚ ਜਾ ਕੇ ਚੁੱਪ ਨਹੀਂ ਬੈਠੇਗਾ, ਉਹ ਆਪਣੇ ਲੋਕ ਸਭਾ ਪਟਿਆਲਾ ਲਈ ਆਵਾਜ਼ਾਂ ਚੱਕਦਾ ਰਹੇਗਾ ਔਰ ਆਖਰੀ ਦਮ ਤੱਕ ਚੱਕਦਾ ਰਹੇਗਾ ਜਦ ਤੱਕ ਉਹ ਪੂਰੀਆਂ ਨਹੀਂ ਹੁੰਦੀਆਂ। ਜੇ ਹੋ ਸਕਿਆ ਤਾਂ, ਜੇ ਨੰਨੇ ਦੀ ਫਿਰ ਵੀ ਸੁਣਵਾਈ ਨਾ ਹੋਈ ਤਾਂ ਨੰਨਾ ਜਨਤਾ ਦੇ ਲਈ ਆ ਕੇ ਸੜਕਾਂ 'ਤੇ ਵੀ ਬੈਠੇਗਾ।
ਸੜਕਾਂ ਤੇ ਬੈਠਣ ਵਾਲੀ ਗੱਲ ਕਰਦੇ ਹੋ, ਜਿਹੜੀ ਗੱਲਾਂ ਤੁਸੀਂ ਕੀਤੀਆਂ, ਇਹੀ ਸਾਰੀ ਗੱਲਾਂ ਮੌਜੂਦਾ ਸਰਕਾਰ ਦੇ ਲੰ- ਮੰਤਰੀ ਵੀ ਕਰਦੇ ਸੀਗੇ, ਐਮਐਲਏ ਵੀ ਕਰਦੇ ਸੀਗੇ, ਹੁਣ ਦਿਖਦਾ ਹੋਇਆ ਕੁਝ?
ਦੇਖੋ, ਉਹ ਹੈਗੇ ਨੇ ਵੱਡੇ ਵੱਡੇ, ਵੱਡੇ ਵੱਡਿਆਂ ਦਾ ਮਤਲਬ ਇਹ ਹੁੰਦਾ ਵੱਡੇ ਵੱਡੇ ਲੀਡਰ। ਉਹਨਾਂ ਨੇ ਜਦ ਜਿੱਤ ਜਾਣਾ, ਹੁਣ ਮੰਨ ਲਓ ਜੇ ਬੀਜੇਪੀ ਦਾ ਕੈਂਡੀਡੇਟ ਜਿੱਤਿਆ ਤਾਂ ਉਹਨਾਂ ਨੇ ਕਾਂਗਰਸ ਨਾਲ ਜਾ ਕੇ ਉੱਥੇ ਸਾਂਠ-ਗਾਂਠ ਕਰਕੇ ਚੁੱਪ ਕਰਕੇ ਬਹਿ ਜਾਣਾ। ਮੈਂ ਪੁੱਛਣਾ ਚਾਹੂੰਗਾ ਕਿ ਅੱਜ ਤੱਕ ਕਿਸੇ ਵੀ ਲੀਡਰ ਨੇ ਜਾ ਕੇ ਕਦੀ ਆਵਾਜ਼ ਚੱਕੀ ਹੈ ਲੋਕ ਸਭਾ ਤੇ? ਲੋਕ ਸਭਾ 'ਚ ਜਾ ਕੇ ਪਟਿਆਲੇ ਲਈ ਕਦੀ ਆਵਾਜ਼ ਚੱਕੀ ਹੈ? ਦੂਜਾ ਮੈਂ ਇਹ ਕਹਿਣਾ ਚਾਹੂੰਗਾ ਕਿ ਮੈਨੂੰ ਪੰਜ ਵਾਰ ਜਾਂ ਚਾਰ ਵਾਰ ਜਿਹੜੇ ਮਹਾਰਾਣੀ ਸਾਹਿਬਾ ਐਮਪੀ ਰਹਿ ਚੁੱਕੇ ਨੇ ਜਾਂ ਗਾਂਧੀ ਸਾਹਿਬ ਪੰਜ ਸਾਲ ਜਿਹੜੇ ਐਮਪੀ ਰਹਿ ਚੁੱਕੇ ਨੇ, ਕਿ ਇਹਨਾਂ ਨੇ ਇਹ ਮੈਨੂੰ ਇੱਕ ਵੀ ਇਹੋ ਜਿਹਾ ਪ੍ਰੋਜੈਕਟ ਦੱਸ ਸਕਦੇ ਆ ਕਿ ਇਹਨਾਂ ਨੇ ਜਿਹੜਾ ਪੰਜ ਕਰੋੜ ਰੁਪਈਆ ਸਾਲ ਦਾ ਅਤੇ ਪੱਚੀ ਕਰੋੜ ਰੁਪਈਆ ਪੰਜ ਸਾਲ ਦਾ ਇਹਨਾਂ ਨੂੰ ਜਿਹੜਾ ਐਮਪੀ ਕੋਟੇ ਦਾ ਫੰਡ ਆਉਂਦਾ, ਉਹ ਕਿੱਥੇ ਖਰਚ ਕੀਤਾ ਹੈ? ਮੈਂ ਜਨਤਾ ਨੂੰ ਅਪੀਲ ਕਰਦਾ ਕਿ ਜਨਤਾ ਜੇ ਮੈਨੂੰ ਅਪੀ ਆਸ਼ੀਰਵਾਦ ਦਿੰਦੀ ਹੈ ਅਤੇ ਮੈਨੂੰ ਲੋਕ ਸਭਾ 'ਚ ਪਹੁੰਚਾਉਂਦੀ ਹੈ ਤਾਂ ਮੇਰਾ ਪਹਿਲਾ ਐਲਾਨ, ਸਭ ਤੋਂ ਪਹਿਲਾ ਐਲਾਨ ਮੇਰਾ ਇਹ ਹੋਊਗਾ ਕਿ ਨੰਨੇ ਨੂੰ ਜਿਹੜਾ ਪੰਜ ਪੰਜ ਕਰੋੜ ਰੁਪਈਆ ਸਾਲ ਦਾ ਜਿਹੜਾ ਐਮਪੀ ਕੋਟੇ ਦਾ ਫੰਡ ਆਉਂਦਾ, ਉਹ ਸਾਲ ਦੇ ਵਿੱਚ ਵਿੱਚ ਨੰਨਾ ਆਪਣੇ ਹਲਕੇ ਦੇ ਉੱਤੇ ਖਰਚ ਕਰੇਗਾ ਅਤੇ ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਕੋਈ ਵੀ ਆਮ ਜਨਤਾ ਆ ਕੇ ਨੰਨੇ ਤੋਂ ਲੈ ਸਕਦੀ ਹੈ। ਦੂਜਾ, ਜਿਹੜੀ ਐਮਪੀ ਦੀ ਤਨਖਾਹ ਹੁੰਦੀ ਹੈ, ਉਹ ਫਾਈਨਲ ਮੈਨੂੰ ਨਹੀਂ ਪਤਾ ਕਿੰਨੀ ਹੁੰਦੀ ਹੈ, ਲੇਕਿਨ ਜਿੱਥੋਂ ਤੱਕ ਮੇਰਾ ਆਈਡੀਆ ਦੋ ਲੱਖ ਦੇ ਕਰੀਬ ਹੁੰਦੀ ਹੈ। ਤਾਂ ਨੰਨਾ ਤੁਹਾਨੂੰ ਕਲੀਅਰ ਕਰੂਗਾ ਕਿ ਨੰਨੇ ਦੇ ਵੀ ਖਰਚੇ ਹੋਣਗੇ, ਪਰ ਨੰਨਾ ਉਹਦੇ 'ਚੋਂ ਆਪਣੀ ਤਨਖਾਹ ਵਿੱਚੋਂ ਸਿਰਫ ਦਸ ਪਰਸੈਂਟ ਰੱਖੂਗਾ। ਨੱਬੇ ਪਰਸੈਂਟ ਜਿਹੜੀ ਤਨਖਾਹ ਹੋਏਗੀ ਮੇਰੀ, ਉਹ ਜਨਤਾ ਦੇ ਉੱਤੇ ਹਰ ਮਹੀਨੇ ਖਰਚ ਹੋਊਗੀ। ਹਰ ਮਹੀਨੇ ਜਿਹੜੀ ਵੀ ਤਨਖਾਹ ਹੋਊਗੀ, ਉਹ ਜਨਤਾ ਦੇ ਉੱਤੇ ਖਰਚ ਹੋਊਗੀ। ਉਹਦਾ ਵੀ ਇੱਕ ਇੱਕ ਰੁਪਏ ਦਾ ਹਿਸਾਬ ਮੈਂ ਜਨਤਾ ਨੂੰ ਦਾਂਗਾ।
ਲੋ ਜੀ, ਬਹੁਤ ਵੱਡੇ ਵੱਡੇ ਵਾਅਦੇ ਨਾਨੇ ਨੇ ਕਰਤੇ ਨੇ ਤੇ ਹੁਣ ਦੇਖਣਾ ਹੋਏਗਾ ਕਿ ਆਸ਼ੀਰਵਾਦ ਨੰਨਾ ਜੀ ਨੂੰ ਮਿਲਦਾ ਕਿ ਨਹੀਂ ਮਿਲਦਾ ਹੈਗਾ। ਪਰ ਇਹ ਸਭ ਦੇ ਵਿੱਚ ਨੰਨੇ ਦੀ ਜਿਹੜੀ ਦਿਲ ਦੀ ਇੱਛਾ ਹੈਗੀ ਹੈ, ਉਹ ਪੂਰੀ ਹੋਈ ਹੈ, ਪਰ ਪੂਰੀ ਪੂਰੀ ਨਹੀਂ ਹੋਈ। ਇਹ ਗੱਲ ਇਸ ਲਈ ਕਹਿਣੀ ਪੈ ਰਹੀ ਕਿ ਬਾਬਾ ਆਲਾ ਦੇ ਦਰਬਾਰ ਤੇ ਆਏ ਸੀ ਲੇਕਿਨ ਦਰਸ਼ਨ ਨਹੀਂ ਕਰ ਸਕੇ ਤੇ ਦਰਵਾਜ਼ੇ ਦੇ ਵਿੱਚ ਹੀ ਖੜ੍ਹ ਕੇ ਇਹਨਾਂ ਨੇ ਨਤਮਸਤਕ ਹੋਏ ਨੇ, ਮੱਥਾ ਟੇਕਿਆ ਤੇ ਇਹ ਵੀ ਕਹਿ ਦਿੱਤਾ ਕਿ ਇੰਝ ਲੱਗਦਾ ਕਿ ਜਿਹੜੀ ਜਗ੍ਹਾ ਹੈਗੀ ਹੈ ਸਿਰਫ ਮਹਿਲਾਂ ਵਾਲਿਆਂ ਦੇ ਹੱਕ 'ਚ ਹੀ ਹੈ, ਹੋਰ ਕੋਈ ਇੱਥੇ ਦਰਸ਼ਨ ਨਹੀਂ ਕਰ ਸਕਦਾ ਹੈਗਾ। ਕਦੀ ਡੀਸੀ ਆਫਿਸ ਜਾ ਕੇ ਪਰਮਿਸ਼ਨ ਲੈਣ ਦੀ ਗੱਲ ਕੀਤੀ ਜਾਂਦੀ ਹੈ, ਕਦੀ ਉੱਪਰ ਜਾ ਕੇ ਪਰਮਿਸ਼ਨ ਲੈਣ ਦੀ ਗੱਲ ਕੀਤੀ ਜਾਂਦੀ ਹੈ। ਇਸ ਸਭ ਦੇ ਵਿੱਚ ਨੰਨੇ ਦੇ ਦਿਲ ਵਿੱਚ ਮਲਾਲ ਹੈ ਕਿ ਜੇਕਰ ਐਮਪੀ ਕੈਂਡੀਡੇਟ ਦੇ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਆਮ ਇਨਸਾਨ ਨਾਲ ਕਿਸ ਤਰ੍ਹਾਂ ਹੋਏਗਾ। ਸੋ ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਮੈਨੂੰ ਕਿਰਨ ਵਸਿਸ਼ਟ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।